ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਜੀ, ਅੱਜ ਤੁਹਾਨੂੰ ਜਿਹੜੀ ਚੀਜ਼ ਆਪਾਂ ਦਿਖਾਉਣ ਜਾ ਰਹੇ ਹਾਂ, ਇਹ ਘਰੇ ਤਿਆਰ ਕੀਤੀ ਹੋਈ ਹੈ ਤੇ ਇਹ ਜੀ ਹੈਗੀ ਹੈ ਸਾਬਣ, ਜਿਹੜੀ ਆਪਾਂ ਨਹਾਉਣ ਲਈ ਵਰਤਦੇ ਹਾਂ। ਇਹ ਸਾਬਣ ਬਾਰੇ ਆਪਾਂ ਗੱਲਬਾਤ ਕਰਦੇ ਹਾਂ ਸਤਨਾਮ ਸਿੰਘ ਨਾਲ ਵੀ ਇਹ ਕਿਵੇਂ ਤਿਆਰ ਕਰਦੇ, ਇਹਦੇ ਫਾਇਦੇ ਕੀ ਹੈ ਤੇ ਇਹਦੇ ਵਿੱਚ ਕੀ ਕੀ ਚੀਜ਼ਾਂ ਪਾਈਆਂ ਹੋਈਆਂ। ਹਾਂਜੀ।
ਸਤਿ ਸ਼੍ਰੀ ਅਕਾਲ ਜੀ ਪਹਿਲਾਂ ਤਾਂ ਸਾਰਿਆਂ ਨੂੰ। ਇਹ ਆਪਣੀ ਜਿਹੜੀ ਸਾਬਣ ਹੈ ਜੀ, ਇਹ ਆਪਾਂ ਨੈਚੁਰਲ ਤਰੀਕੇ ਨਾਲ ਤਿਆਰ ਕੀਤੀ ਹੋਈ ਹੈ।
ਅੱਛਾ ਜੀ।
ਇਹਦੇ ਵਿੱਚ ਨਿੰਮ ਹੋ ਗਿਆ, ਸ਼ਹਿਦ ਹੋ ਗਿਆ, ਐਲੋਵੇਰਾ ਹੋ ਗਿਆ, ਹਲਦੀ ਹੋ ਗਈ, ਹੋਰ ਇੱਕ ਦੋ ਮੈਡੀਸਨ ਪੈ ਜਾਂਦੀ ਹੈ ਇਹਦੇ ਵਿੱਚ।
ਅੱਛਾ ਅੱਛਾ ਜੀ।
ਅਤੇ ਇਹਦੇ ਫਾਇਦੇ ਇਹ ਹੈ ਜੀ, ਖਾਰਸ਼ ਦਾ ਬਹੁਤ ਵਧੀਆ ਹੈ ਜੀ, ਖਾਰਸ਼ ਨਹੀਂ ਹੁੰਦੀ।
ਠੀਕ ਹੈ ਜੀ।
ਜੇ ਆਪਣੇ ਪਿੰਪਲ ਹੋ ਜਾਂਦੇ ਆ, ਉਹਦੇ ਵਾਸਤੇ ਬਹੁਤ ਵਧੀਆ, ਪਿੰਪਲ ਨਹੀਂ ਹੋਣ ਦਿੰਦੀ।
ਠੀਕ ਹੈ ਜੀ।
ਇਹ ਤੁਸੀਂ ਇੱਕ ਵਾਰੀ ਵਰਤ ਕੇ ਦੇਖਿਓ, ਬਹੁਤ ਵਧੀਆ ਬਣੀ ਹੋਈ ਹੈ ਜੀ।
ਆਹ ਤੁਹਾਨੂੰ ਦਿਖਾਉਣਾ ਜੀ ਕਿਸ ਤਰੀਕੇ ਨਾਲ ਸਾਬਣ ਇਹ ਤਿਆਰ ਕਰਦੇ ਆ। ਆਹ ਜਿਹੜੀ ਚੀਜ਼ ਹੈ, ਸਾਰਾ ਮਿਸ਼ਰਣ ਤਿਆਰ ਕਰਕੇ ਤੇ ਆਹ ਟਰੇ ਦੇ ਵਿੱਚ ਇਹ ਭਰਦੇ ਆ ਤੇ ਜਦੋਂ ਟਰੇ ਦੇ ਵਿੱਚੋਂ ਨਿਕਲ ਕੇ ਤਿਆਰ ਹੁੰਦੀ ਹੈ, ਇਸ ਤਰ੍ਹਾਂ ਦੀ ਆਪਣੇ ਕੋਲੇ ਟਿੱਕੀ ਸ਼ੇਪ ਹੈ ਜਿਹੜੀ ਉਹ ਸਾਬਣ ਦੀ ਹੁੰਦੀ ਹੈ।
ਸ਼ੇਪ ਆ ਜਾਂਦੀ
ਇਹਨਾਂ ਦਾ ਕਹਿਣਾ ਇਹ ਹੈ ਵੀ ਜਿਵੇਂ ਆਪਣੇ ਮੂੰਹ ਦੇ ਉੱਤੇ ਫਿਣਸੀਆਂ ਹੋ ਜਾਂਦੀਆਂ ਜਾਂ ਕੋਈ ਖਾਰਸ਼ ਹੁੰਦੀ ਹੈ, ਵੀ ਇਹ ਸਾਬਣ ਹੈ ਜਿਹੜੀ ਇਹ ਆਪਾਂ ਨੂੰ ਬਹੁਤ ਹੀ ਫਾਇਦਾ ਕਰਦੀ ਹੈ। ਇਹਦੇ ਵਿੱਚ ਸ਼ਹਿਦ ਹੋ ਗਿਆ, ਐਲੋਵੇਰਾ ਹੋ ਗਿਆ, ਨਿੰਮ ਹੋ ਗਿਆ ਅਤੇ ਹੋਰ ਜਿਹੜੇ ਕੁਛ ਪਾਉਂਦੇ ਆ, ਵੀ ਇਹ ਬਹੁਤ ਤਗੜੀ ਚੀਜ਼ ਹੈ, ਨੈਚੁਰਲ ਚੀਜ਼ਾਂ ਘਰੇ ਘਰੇਲੂ ਤਰੀਕੇ ਨਾਲ ਤਿਆਰ ਕੀਤੀ ਹੋਈ।
ਨੈਚੁਰਲ ਚੀਜ਼।
ਹੁਣ ਆਪਾਂ ਇਹਦੇ ਆਪਾਂ ਰੇਟ ਦੀ ਗੱਲ ਕਰਦੇ ਹਾਂ ਵੀ ਆਪਾਂ ਨੂੰ ਕੀ ਰੇਟ ਪਊ ਅਤੇ ਕਿੱਥੋਂ ਕਿੱਥੇ ਮਿਲ ਸਕਦੀ ਹੈ। ਹਾਂਜੀ, ਇਹਦੇ ਬਾਰੇ ਦੱਸੋ ਜੀ ਹੁਣ ਤੁਸੀਂ।
ਇਹ ਵੀਰੇ ਆਪਾਂ ਘਰੇ ਤਿਆਰ ਕਰਦੇ ਹਾਂ। ਆਪਣਾ ਪਿੰਡ ਦਾਨ ਸਿੰਘ ਵਾਲਾ, ਜ਼ਿਲ੍ਹਾ ਬਠਿੰਡਾ, ਗੋਨਿਆਣੇ ਤੋਂ ਨੌ ਕਿਲੋਮੀਟਰ 'ਤੇ ਆ।
ਹਾਂਜੀ।
ਅਤੇ ਜੇ ਕਿਸੇ ਨੇ ਬਠਿੰਡੇ ਵੀ ਆਪਣਾ, ਜੇ ਕਿਸੇ ਨੇ ਚਾਹੀਦੀ ਹੋਵੇ, ਬਠਿੰਡੇ ਵੀ ਅਵੇਲੇਬਲ ਹੋ ਜੂਗੀ। ਜੇ ਕੋਈ ਪਿੰਡ ਤੋਂ ਲਿਜਾ ਸਕਦਾ ਤਾਂ ਘਰੋਂ ਆ ਕੇ ਲੈ ਲਿਜਾ ਸਕਦਾ ਜੀ।
ਅੱਛਾ ਜੀ। ਹਾਂਜੀ, ਜੇ ਕਿਸੇ ਨੂੰ
ਪ੍ਰਾਈਜ਼ ਇਹਦਾ ਪ੍ਰਾਈਜ਼ ਇਹਦਾ ਚਾਲੀ ਰੁਪਏ ਹੈ ਜੀ।
ਠੀਕ ਹੈ ਜੀ, ਕੋ ਟੋਟਲ ਚਾਲੀ ਰੁਪਏ ਪ੍ਰਾਈਜ਼ ਹੈ ਇੱਕ ਟਿੱਕੀ ਦਾ। ਜੇ ਤੁਸੀਂ ਕਿਸੇ ਵੀਰ ਨੂੰ ਚਾਹੀਦੀ ਹੋਵੇ ਤਾਂ ਅਸੀਂ ਸਕਰੀਨ ਦੇ ਉੱਤੇ ਨੰਬਰ ਚੱਲ ਰਿਹਾ ਥੱਲੇ, ਤੁਸੀਂ ਉਹ ਕੰਟੈਕਟ ਕਰ ਸਕਦੇ ਹੋ ਅਤੇ ਗੋਨਿਆਣੇ ਮੰ ਆਪਣੇ ਬਠਿੰਡੇ ਤੋਂ ਵੀ ਮਿਲ ਸਕਦੀ ਹੈ ਇਹ, ਅਤੇ ਇੱਥੇ ਜੇ ਕਿਸੇ ਨੂੰ ਚਾਹੀਦੀ ਹੋਵੇ ਪਿੰਡ ਦਾਨ ਸਿੰਘ ਵਾਲੇ ਤੋਂ ਵੀ ਆ ਕੇ ਲਿਜਾ ਸਕਦਾ।
ਪਿੰਡ ਗੋਨਿਆਣੇ ਤੱਕ ਵੀ ਇਹ ਫ੍ਰੀ ਡਿਲੀਵਰੀ ਕਰ ਦਾਂਗੇ।
ਹਾਂ, ਗੋਨਿਆਣੇ ਤੱਕ ਵੀ ਇਹਨਾਂ ਦੀ ਡਿਲੀਵਰੀ ਕਰ ਸਕਦੇ ਆ ਇਹ।
ਨੇੜੇ ਕੋਈ ਪੰਦਰਾਂ ਕਿਲੋਮੀਟਰ ਆਸ-ਪਾਸ ਪਿੰਡ ਤੱਕ ਡਿਲੀਵਰੀ ਫ੍ਰੀ ਕਰ ਦਾਂਗੇ।
ਅਤੇ ਹਾਂਜੀ, ਪੰਦਰਾਂ ਕਿਲੋਮੀਟਰ ਦਾਨ ਸਿੰਘ ਵਾਲੇ ਤੋਂ ਜਿਹੜੇ ਆਉਂਦੇ ਆ, ਪਿੰਡ ਆਉਂਦੇ ਆ ਅਤੇ ਹੋਮ ਡਿਲੀਵਰੀ ਕਰ ਦੇਣਗੇ ਜੇ ਕਿਸੇ ਨੇ ਇਕੱਠਾ ਸਮਾਨ ਮੰਗਵਾਉਣਾ ਅਤੇ ਜੇ ਕਿਸੇ ਨੂੰ ਇੱਕ ਦੋ ਪੀਸ ਚਾਹੀਦੇ ਤਾਂ ਉਹ ਆ ਕੇ ਆਪਣੇ ਘਰੋਂ ਲਿਜਾ ਸਕਦਾ ਅਤੇ ਤੁਹਾਨੂੰ ਐਡਰੈਸ ਪੂਰਾ ਪਾ ਦਿੱਤਾ ਜਾਵੇਗਾ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।